ਵੱਡੇ ਰਾਜਨੀਤਿਕ ਆਪ ਇਸ ਤਰ੍ਹਾਂ ਦੀ ਮੈਂਬਰਸ਼ਿਪ ਸਾਡੀ 6 ਸਾਲ ਵਾਸਤੇ ਹੁੰਦੀ ਹੈ ਮਾਨਯੋਗ ਨરેન્દ્ર ਮੋਦੀ ਜੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਨੱਡਾ ਜੀ ਦੇ ਨਾਲ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਪਰसों ਠੀਕ ਹੈ ਔਰ ਐਸ ਫਰ ਹੁਣ ਅੱਜ ਤੱਕ ਸਾਡੀ ਮੈਂਬਰਸ਼ਿਪ ਜਿਹੜੀ ਸੀ ਉਹ 18 ਕਰੋੜ ਤੋਂ ਵੱਧ ਸੀ ਔਰ ਇਸ ਵਾਰ ਸਾਡੀ ਮੈਂਬਰਸ਼ਿਪ ਜਿਹੜੀ ਆ ਇਸ ਤੋਂ ਕਿਤੇ ਜ਼ਿਆਦਾ ਜਾਣੀ ਔਰ ਸਮਾਜ ਦੇ ਸਾਰੇ ਵਰਗਾਂ 'ਚ ਸੀ ਦੇਸ਼ ਦੇ ਸਾਰੇ ਹਿੱਸਿਆਂ 'ਚ ਸੀ ਤੇ ਹੁਣ ਤੋਂ ਦੁਬਾਰਾ ਹੋਏਗੀ ਉਹ ਮੈਂਬਰਸ਼ਿਪ ਜਿਹੜੀ ਹੈ ਪੁਰਾਣੀ ਉਹ ਖਤਮ ਹੋ ਗਈ ਠੀਕ ਹੈ ਔਰ ਐਸੇ ਕਰਕੇ ਸਭ ਜਗ੍ਹਾ ਹੀ ਇਸ ਵੇਲੇ ਸਾਡੇ 35 ਪੰਜਾਬ ਦੇ ਆਰਗੇਨਾਈਜੇਸ਼ਨਲ ਡਿਸਟ੍ਰਿਕਟ ਨੇ 35 ਦੇ 35 'ਚ 10 ਤੋਂ 11 ਵਜੇ ਦੇ ਵਿੱਚ ਮੈਂਬਰਸ਼ਿਪ ਸ਼ੁਰੂ ਹੋਈ ਹੈ ਸਾਰੇ ਸੀਨੀਅਰ ਲੀਡਰ ਜਿਹੜੇ ਆ ਔਰ ਸਾਰੇ ਜਿਹੜੇ ਕੰਮ ਕਰਦੇ ਆ ਬਹੁਤ ਸਾਲਾਂ ਤੋਂ ਉਹ ਸਾਰੇ ਲੋਕਾਂ ਨੇ ਹਰ ਜਗ੍ਹਾ ਕੀਤੀ ਆ ਕਿਸੇ ਜਗ੍ਹਾ ਕਿਸੇ ਸੀਨੀਅਰ ਲੀਡਰ ਨੇ ਜਾਣਾ ਸੀ ਕਿਸੇ ਜਗ੍ਹਾ ਕਿਸੇ ਇੱਥੇ ਮੇਰੀ ਡਿਊਟੀ ਸੀ ਤੇ ਸਾਡੇ ਮਹਿਲਾ ਮੋਰਚੇ ਦੇ ਪ੍ਰਧਾਨ ਵੀ ਬੈਠੇ ਆ ਇੱਥੇ ਬੀਬਾ ਸੀ ਗਗਨ ਸ਼ੇਰ ਜੀ ਤੇ ਔਰ ਯੁਵਾ ਮੋਰਚਾ ਦੇ ਵੀ ਮੈਂਬਰਸ਼ਿਪ ਦੇ ਇੰਚਾਰਜ ਵੀ ਲਾਏ ਹੋਏ ਆ ਅੰਮ੍ਰੇਸ਼ ਜੀ ਨਾਮ ਬੈਠੇ ਆ ਸਪਰਾ ਜੀ ਸਪਰਾ ਜੀ ਆ ਸਪਰਾ ਜੀ ਬੈਠੇ ਆ ਇਹ ਇੱਥੇ ਇੰਚਾਰਜ ਨੇ ਸਾਡੇ ਔਰ ਬਹੁਤ ਪੁਰਾਣੇ ਲੀਡਰ ਆ ਔਰ ਲੰਦਾ ਜੀ ਜਨਰਲ ਸੈਕਟਰੀ ਨੇ ਉਰੂਬੀ ਵੀ ਬੈਠਾ ਜਨਰਲ ਸੈਕਟਰੀ ਹੈ ਜੀ ਜੀ ਹਾਂ ਤੇ ਏ ਸਾਡੇ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨਾਲ ਬੈਠੇ ਆ ਤੇ ਇਹਨਾਂ ਦੀ ਤਾਂ ਡਿਊਟੀ ਖੈਰਾ ਤਿੰਨੋਂ ਵਿਧਾਨ ਸਭਾ ਦੀ ਆ ਕਿ ਪੂਰੀ ਮੈਂਬਰਸ਼ਿਪ ਕਰਾਉਣੀ ਆ ਤੇ ਵਿੱਕੀ ਜੀ ਆਪਣਾ ਕਨੌਰ ਦੇ ਹਲਕਾ ਇੰਚਾਰਜ ਨੇ ਹੁਣ ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ ਆ ਤੇ ਕਨੌਰ ਚ ਵੱਧ ਤੋਂ ਵੱਧ ਮੈਂਬਰਸ਼ਿਪ ਹੋਵੇ ਮੈਂ ਉਮੀਦ ਕਰਦਾ ਜਿਸ ਤਰ੍ਹਾਂ ਦੇ ਲੀਡਰ ਨੇ ਇਹ ਸਾਡੇ ਨਾਲੋਂ ਰਾਜਪੁਰੇ ਨਾਲੋਂ ਜ਼ਿਆਦਾ ਇਸ ਵਾਰ ਮੈਂਬਰਸ਼ਿਪ ਕਰਨਗੇ ਅਸੀਂ ਇੱਕ ਤੋਂ ਇੱਕ ਵੱਧ ਕੇ ਸਾਡਾ ਮੁਕਾਬਲਾ ਇਹ ਨਹੀਂ ਹੈ ਕਿ ਟਿਕਟ ਕਿਹਨੂੰ ਮਿਲੇ ਲੀਡਰ ਕੌਣ ਹੋਵੇ ਉਹ ਨਹੀਂ ਹੈ ਸਾਡਾ ਇਹ ਹੈ ਕਿ ਸਾਡੀ ਮੈਂਬਰਸ਼ਿਪ ਵੱਧ ਹੋਵੇ ਔਰ ਜਿਹੜਾ ਕਰੇਗਾ ਵਰਕਰ ਉਹ ਸਾਰਿਆਂ ਦਾ ਨਜ਼ਰ ਚਾਹੀਗਾ ਠੀਕ ਹੈ ਨਾ ਗੱਲ ਸਾਡੀ ਆਪਣੇ ਕੋਈ 8-8 ਮੈਂਬਰਸ ऑलरेडी ਹੈ ਹਾਂ ਹਾਂ ਕਿੰਨਾ ਟਾਰਗੇਟ ਹੈ ਹੁਣ ਹਾਂਜੀ ਕਿੰਨਾ ਟਾਰਗੇਟ ਕਿੰਨਾ ਹੈ ਟਾਰਗੇਟ ਤਾਂ ਬੈਸੇ ਤਾਂ ਹੁਣ ਵੀ ਸਾਡੀ ਜਿਹੜੀ ਮੈਂਬਰਸ਼ਿਪ ਆ ਕਈ ਮੁਲਕਾਂ ਦੀ ਜਨਸੰਖਿਆ ਨਾਲੋਂ ਜ਼ਿਆਦਾ ਕਈ ਮੁਲਕਾਂ ਦੀ ਜਨਸੰਖਿਆ ਨਹੀਂ ਹੈਨੀ ਜਿੰਨੀ ਸਾਡੀ ਮੈਂਬਰਸ਼ਿਪ ਹੈ ਪਰ ਇਸ ਵਾਰ ਅਸੀਂ ਮੈਨੂੰ ਜਿੱਥੋਂ ਤੱਕ ਜਾਣਕਾਰੀ ਹੈ ਜਿਸ ਤਰੀਕੇ ਨਾਲ ਪੂਰੀ ਪਾਰਟੀ ਲੱਗੀ ਆ 25 ਕਰੋੜ ਤੋਂ ਉੱਪਰ ਜਾਂ ਠੀਕ ਹੈ ਪੰਜਾਬ ਦੀ ਕਿੰਨਾ ਟਾਰਗੇਟ ਰੱਖਿਆ ਸੀ ਪੰਜਾਬ ਸਾਡਾ 50 ਲੱਖ ਤੋਂ ਉੱਪਰ ਪਹਿਲਾਂ 25 ਲੱਖ ਹੈਗੀ ਆ ਸਾਡੀ 50 ਲੱਖ ਤੋਂ ਉੱਪਰ ਜਾਵਾਂਗੇ ਔਰ 1 ਕਰੋੜ ਤੱਕ ਵੀ ਹੋ ਸਕਦੀ ਹੈ 6 ਸਾਲ ਬਾਅਦ ਮੈਂਬਰ ਕਿ ਖਤਮ ਹੋ ਜਾਂਦੀ ਹੈ ਫਿਰ ਦੁਬਾਰਾ ਨਵੀਂ ਕਰਦੇ ਹਾਂ ਹਾਂ ਜੀ ਹਾਂ ਜੀ ਨਵੀਂ ਕਰਤਾ ਜੀ ਜੇ ਕੋਈ ਫ੍ਰੀਜ਼ ਵਿੱਚ ਰੱਖਿਆ ਹੋਇਆ ਨਾ ਫੀਸ ਇਦਾਂ ਕੋਈ ਨਹੀਂ ਹੈ ਐਸਐਸ ਪਰ ਜਿਹੜੇ ਐਕਟਿਵ ਮੈਂਬਰ ਬਣ ਗਏ ਉਹਨਾਂ ਦੀ ਫੀਸ ਆ ਜਿਹੜਾ 100 ਪ੍ਰਾਇਮਰੀ ਮੈਂਬਰ ਬਣਾਊਗਾ ਉਹਦੇ ਪਿੱਛੇ ਇੱਕ ਐਕਟਿਵ ਮੈਂਬਰ ਬਣੇਗਾ ਉਹ ਆ ਇਹ ਕੋਈ ਖਾਸ ਬਹੁਤਾ ਔਖਾ ਗੁੰਝਲਦਾਰ ਮਸਲਾ ਨਹੀਂ ਹੈ ਜਿਹੜੇ ਕੰਮ ਕਰਦੇ ਆ ਰੋਜ਼ਾਨਾ ਸਾਡੇ ਤਾਂ ਇਹਨਾਂ ਚੀਜ਼ਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ ਜਿਹੜੇ ਕੰਮ ਕਰਦੇ ਉਹ ਆਪੇ ਅੱਗੇ ਆਈ ਰਹਿੰਦੇ ਆ ਤੇ ਮੇਰਾ ਖਿਆਲ ਆ ਵੀ ਤੁਹਾਡਾ ਸਹਿਯੋਗ ਵੀ ਸਾਨੂੰ ਮਿਲੇਗਾ ਇਹਦੇ 'ਚ ਕੀ ਸਾਰੇ ਫਾਰਮ ਭਰਵਾਓਗੇ ਤੁਸੀਂ ਜਾਂ ਮੋਬਾਈਲ ਦੇ ਅਸਲ ਜੀ ਕਿੱਥੇ ਫਾਰਮ ਕਿੱਥੇ ਕਰੋਗੇ ਨੰਬਰ ਤੇ ਤੁਸੀਂ ਉਹ ਅੰਦਰ ਕਿਉਂ ਬੰਦ ਕਰ ਲੈਨੇ ਫਾਰਮ ਹੈ ਆ ਸਾਰੇ ਹਾਂ ਆ ਸਾਰੇ ਪਏ ਆ ਜੀ ਇਹ ਇਸ ਤਰ੍ਹਾਂ ਦੇ ਫਾਰਮ ਨੇ ਆ ਦੇਖੋ ਤੁਸੀਂ ਕੋਈ ਨੰਬਰ ਦਾ ਫਾਰਮ ਜੀ ਇਹ ਨੰਬਰ ਤੁਹਾਨੂੰ ਮੈਂ ਦੇ ਦੇ ਦਿੱਤਾ ਹੈਗਾ 8842024 ਆ ਦੇਖੋ ਹਾਂ ਇਹ ਇੱਕ ਪੁਸ਼ਟੀ ਦਿੱਤੇ ਸੀ ਨਹੀਂ ਨਹੀਂ ਤੁਸੀਂ ਆਪ ਦੇ ਤੁਸੀਂ ਆਪ ਦੇ ਟੈਲੀਫੋਨ ਤੇ ਡਾਇਲ ਕਰੋ ਤੁਹਾਡਾ ਮੈਂਬਰਸ਼ਿਪ ਨੰਬਰ ਆ ਜਾਏਗਾ ਤੁਹਾਨੂੰ ਹਰ ਗਲਤੀ ਤੇ ਸੰਪਰਕ ਕਰੋ ਜੀ ਹਾਂ ਜੀ ਹਾਂ ਜੀ ਹਰ ਕੋਈ ਮੈਂ ਹਰ ਵਾਰ ਹਰ ਵਾਰ ਕਰਦਾ ਜਿਹੜਾ ਕਰਨੇਗਾ ਉਹ ਲੀਡਰ ਬਣ ਜਾਏਗਾ ਜਿਹੜਾ ਨਹੀਂ ਕਰੇਗਾ ਉਹ ਘਰ ਬੈਠੇਗਾ ਠੀਕ ਹੈ ਇਹਦਾ ਸਭ ਨੇ ਕਰਨਾ ਇਹਦੇ ਵਿੱਚ ਕੀ ਹੈ ਸਰਪੱਤ ਸਾਹਿਬ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆਂ ਸ਼ਹਿਰ ਵਾਸੀਆਂ ਨੂੰ ਮੈਂ ਕੀ ਕਹਿਣਾ ਜੀ ਮੈਂ ਤਾਂ ਦੇਸ਼ ਵਾਸੀਆਂ ਨੂੰ ਕਹੂੰਗਾ ਸਾਰੇ ਹੀ ਸਾਡੇ ਦੇਸ਼ ਦਾ ਹਿੱਸਾ ਨੇ ਅਸੀਂ ਅਸੀਂ ਮੈਂਬਰਸ਼ਿਪ ਕਰਾਂਗੇ ਹਰ ਚਾਰ ਵਰਗ ਚ ਜਾਵਾਂਗੇ ਕਿਉਂਕਿ ਸਮਾਜਾਰੇ ਵਰਗ ਜੁੜੇ ਹੋਣੇ ਚਾਹੀਦੇ ਆ ਨਾਲ ਪਾਰਟੀ ਦੇ ਪਾਰਟੀ ਵਰਕਰ ਨੂੰ ਨਹੀਂ ਪਰ ਟਾਰਗੇਟ ਦਿੱਤੇ ਹੈ ਕਿ ਸਾਰੇ ਬੰਦੇ ਨੇ ਉਹ ਸਾਰਿਆਂ ਨੂੰ ਦੇਣੇ ਆ ਜੀ ਆ ਜਿਹੜੇ ਫਾਰਮ ਪਏ ਆ ਇਹ ਜ਼ਿਲ੍ਹਾ ਪ੍ਰਧਾਨ ਜੀ ਮੰਡਲ ਪ੍ਰਧਾਨ ਮੈਂਬਰਸ਼ਿਪ ਇਨਚਾਰਜ ਆ ਸਾਡੇ ਸਪਰਾ ਜੀ ਬੈਠੇ ਆ ਇਹ ਸਾਰਿਆਂ ਨੂੰ ਟਾਰਗੇਟ ਦੇਣ ਇਹਨਾਂ ਦਾ ਕੰਮ ਕਿੰਨਾ ਟਾਰਗੇਟ ਦੇ ਦੇ ਬਾਰੇ ਇਹ 200 ਗੁੰਮ 2 ਪਰਬੂਤ ਸ਼ਾ ਕਰ ਚਾਹੀਦਾ ਪਰਬੂਤ ਪਰਬੂਤ 200 ਦੋ ਕਾਦਾ ਵੀ ਹੋ ਜਾ ਇਹ ਨੀਕਾ ਕਰਦਾ ਨਹੀਂ ਨਹੀਂ ਮਿਨੀਮਮ ਵੀ ਤੇ ਉਹ ਕਰਨਾ ਹੈਗਾ ਉਹ ਤਾਂ ਉਹਨਾਂ ਨੇ ਟਾਰਗੇਟ ਦੇਣਾ ਸਪਰਾ ਜੀ ਨੇ ਬਾਕੀ ਅਸੀਂ ਤਾਂ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਕਰਾਂਗੇ ਸਰਵਪਾਪ ਪ੍ਰਾਂਦਾ ਮੈਂਬਰ ਜੇ ਬਣਾ ਰਹੇ ਹੋ ਜਮਾਵਤੀਆ ਕਰਦਾ ਜਿਹੜੇ ਪਾ ਰਹੇ ਹੋ ਦੂਜੇ ਪਾਸੇ ਜਿਹੜਾ ਹੈਗਾ ਜਿਹੜੇ ਪਿੱਛੇ ਜਮਾਬ ਹੋਇਆ ਨੁਕਸਾਨ ਹੋਇਆ ਕੋਤਾ ਜਿਹੜਾ ਨੁਕਸਾਨ ਹੋਇਆ ਕਿਸਾਨ ਕਿਤੇ ਬੰਦੀਆਂ ਦੇ ਕਰਦੇ ਤੇ ਬੇਕਦਰੀ ਕਰਕੇ ਜਿਹੜਾ ਹੋਇਆ ਇਹਦਾ ਜਿਹੜਾ ਹੈਗਾ ਆਉਣ ਵਾਲੇ ਟਾਈਮ 'ਚ ਨੁਕਸਾਨ ਹੋਰਦਾ ਹੈਗਾ ਹਰਿਆਣੇ ਵੀ ਜਾਏਗਾ ਨੁਕਸਾਨ ਤੇ ਇਹਦੇ ਵਾਸਤੇ ਸਾਨੂੰ ਪੌਲਸੀ ਬਣਾ ਲਈ ਹੈ ਛੰਡੀਗੜ੍ਹ ਦੇ ਵਿੱਚ ਬੈਠ ਕੇ ਕਿਸਾਨ ਦੇਖੋ ਸਾਨੂੰ ਕੋਈ ਨੁਕਸਾਨ ਨਹੀਂ ਹੋਣਾ ਇਹਦਾ ਕਿਸਾਨ ਜੇ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ ਕਿਸਾਨ ਜਥੇਬੰਦੀ ਦਾ ਮੈਂ ਵੀ ਆਪੀ ਰਿਹਾ ਮੈਂ ਬੀਜੇਪੀ ਦੀ ਕਿਸਾਨ ਜਥੇਬੰਦੀ ਦਾ ਦੇਸ਼ ਦਾ ਆਗੂ ਠੀਕ ਹੈ ਆਲ ਇੰਡੀਆ ਜਨਰਲ ਸੈਕਟਰੀ ਹੈ ਆਲ ਇੰਡੀਆ ਚਾਹ ਰਿਹਾ ਸਾਡੇ ਨਾਲ 25 ਲੱਖ 30 ਲੱਖ ਤੋਂ 2 ਲੱਖ 4 ਲੱਖ ਸੰਖਿਆ ਦਾ ਡਿਸਪਿਊਟ ਨਹੀਂ ਹੈ ਸਾਡੇ ਨਾਲ ਵੀ ਲੋਕ ਜੁੜੇ ਸੀ ਕਿਸਾਨ ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ ਇਹ ਤਾਂ ਨਹੀਂ ਮੈਂ ਕਹਿ ਸਕਦਾ ਜੇ ਮੈਂ ਬਿਆਨ ਦੇਵਾਂ ਕਿ ਸਾਰੇ ਕਿਸਾਨ ਕਹਿ ਰਹੇ ਇਹ ਗੱਲ ਇਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਕੁਝ ਕੋਈ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਹਨ ਉਹ ਇਹ ਕਰ ਰਹੇ ਆ ਕਿਸਾਨ ਨਹੀਂ ਸਾਡਾ ਵਿਰੋਧ ਕਰ ਰਹੇ ਜਵਾਸਾ ਹਰਿਆਣਾ ਮੈਂ ਬੱਸ ਸੇ ਬਾਤ ਤੇ ਆਈ ਇਸ ਨੂੰ ਕਿਸੇ ਫਿਰਕੀ ਹੋ ਗਿਆ ਲੋਕਤੰਤਰ ਚ ਹਾਰ ਜਿੱਤ ਹੁੰਦੀ ਰਹਿੰਦੀ ਹੈ ਕਿਸਾਨ ਕੇ ਮੁਝੇ ਕੋਈ ਨਹੀਂ ਨਾ ਨਾ ਕਿਸਾਨ ਤੇ ਕਿਉਂ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਸਾਡੇ ਤੇ ਹੈ ਅਸੀਂ ਪੂਰੀ ਪਹੁੰਚ ਨਹੀਂ ਕਰ ਸਕੇ ਪੂਰੀ ਸੇਵਾਜ ਕਿਤੇ ਕੋਈ ਕਮੀ ਰਹਿ ਗਈ ਐਵੇਂ ਦੂਜਿਆਂ ਨੂੰ ਦੋਸ਼ ਲਈ ਜਾਓ ਉਹਨੇ ਮਾਰਤੇ ਉਹਨੇ ਮਾਰਤੇ ਜਿਹੜੀਆਂ ਪਾਰਟੀਆਂ ਨੂੰ ਆਏ ਦੂਸਰੇ ਲੋਕ ਮਾਰ ਲੈਂਦੇ ਆ ਉਹ ਪਾਰਟੀਆਂ ਕਦੇ ਸਰਵਾਈਵ ਨਹੀਂ ਕਰਦੀਆਂ ਇਹ ਬੀਜੇਪੀ ਦੀ ਨਸਲ ਉਹ ਨਹੀਂ ਆ ਅਸੀਂ ਤਾਂ ਹਰ ਵਾਰ ਜਦੋਂ ਭਾਰਤੀ ਜਨਸੰਘ ਸੀਗੇ ਚੋਣ ਜਿੱਤਣ ਲਈ ਲੜਦੇ ਸੀ ਚਾਹੇ ਹਾਰਨਾ ਵੀ ਹੁੰਦਾ ਸੀ ਮੈਂ ਖੁਦ ਉਸ ਵੇਲੇ ਲੜਿਆ ਮੈਨੂੰ ਪਤਾ ਸੀ ਕਿ ਮੈਂ ਹਾਰਨਾ ਮੈਨੂੰ ਵੋਟਾਂ ਘੱਟ ਪੈਣੀਆਂ ਪੂਰੀ ਜਾਨ ਲਾ ਦਿੰਦੇ ਸਾਰੇ ਉਸ ਵੇਲੇ ਵੀ ਤੁਸੀਂ ਤਾਂ ਜਾਣਦੇ ਹੋ ਸਾਰਾ ਰਾਮ ਸਾਹਿਬ ਪਹਿਲੇ ਬੀਜੇਪੀ ਤੇ ਲੀਡਰਾਂ ਲੜਦੇ ਹੁੰਦੇ ਸੀ ਅਗਲੀ ਬੀਜੇਪੀ ਦਾ ਹੁੰਦਾ ਇਹ ਕੋਈ 13 ਸਾਲਾਂ ਦਾ ਲੜੀਆਂ ਵੋਟ ਪਰਸੈਂਟ ਚਾਹੇ ਵੱਧ ਗਈ ਹੈ ਲੇਕਿਨ ਸੀਟ ਹੀ ਕੋਈ ਨਹੀਂ ਆਈ ਇਹ ਹੀ ਮਹਾਰਾਣੀ ਸਾਹਿਬ ਨਾਲ ਗੱਲ ਹੋਈ ਜੀ ਉਹਨਾਂ ਨੇ ਕਿਹਾ ਕਿ ਖਾਣਾ ਕਰਕੇ ਵੰਡੂਗਾ ਮਹਾਰਾਣੀ ਸਾਹਿਬ ਦੀ ਸੋਚ ਹੋਊਗੀ ਮੈਂ ਪਾਰਟੀ ਦਾ ਕਾਰਜਕਰਤਾ ਸੰਗਠਨ ਦਾ ਉਹ ਆਪਦੀ ਗੱਲ ਕਹਿੰਦੇ ਆ ਮੈਂ ਜਦੋਂ ਨਵੀਂ ਮੈਂਬਰਸ਼ਿਪ ਸ਼ੁਰੂ ਹੋਈ ਜਾ ਛੇ ਸਾਲ ਹੋ ਗਏ ਨਵੇਂ ਚਰਿਤ ਨਾਲ ਖਾਲੀ ਹੋ ਗਿਆ ਜਿੰਨਾ ਤੋਂ ਇਹ ਪਹਿਲਾਂ ਦਾ ਸਬੰਧ ਦਾ ਬਹੁਤ ਕੰਮ ਪਰ ਸ਼ਹਿਰਪੁਰ ਦਾ ਮੰਤਰੀ ਜਿਨੇ ਕਿ ਦਿੱਗ੍ਰਿਜ ਕੱਲ੍ਹ ਵਾਲਾ ਜੁਨੀਅਰ ਜਾਗਰਣ ਦੇ ਦਿਹਾੜੇ ਸਾਰੇ ਸੀਨੀਅਰ ਯੂਨੀਵਰਸਿਟੀ ਦੇ ਅਫਸਰ ਹੋਏ